ਬਹੁਤ ਸਵਾਗਤ ਹੈ ਜੀ ਇੱਕ ਵਾਰੀ ਫੇਰ। ਸਾਡੇ ਨਾਲ ਸਨੇਹਾ ਮੈਮ ਨੇ ਦਾ ਵੀਜ਼ਾ ਆਫਿਸ ਤੋਂ। Canada ਦੇ ਵਿੱਚ ਦੋ ਹਜ਼ਾਰ ਛੱਬੀ ਦੇ ਵਿੱਚ ਵਿਦਿਆਰਥੀ ਵੀਜ਼ਾ ਦਾ ਕੀ ਸਿਨੈਰੀਓ ਰਹਿਣ ਵਾਲਾ ਹੈ, ਇਹਦੇ ਉੱਪਰ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਨਾਲ ਸਾਂਝੀ ਕਰਨਗੇ ਸਨੇਹਾ ਮੈਡਮ। ਬਹੁਤ ਸਵਾਗਤ ਹੈ ਜੀ, ਕਰਿਓ ਗੱਲ ਕਲੀਅਰ।
ਸੋ Canada Study Visa ਦੋ ਹਜ਼ਾਰ ਛੱਬੀ ਦਾ ਕੀ ਸਿਨੈਰੀਓ ਰਹਿਣ ਵਾਲਾ ਹੈ, ਉਸ ਸਾਰੇ ਬਾਰੇ ਗੱਲ ਕਰਾਂਗੇ। ਸੋ ਬਹੁਤ ਪੋਜ਼ਿਟਿਵ ਵਾਈਬਸ ਆ ਰਹੀਆਂ। ਤੁਸੀਂ ਕਹੋਗੇ ਕਿ ਮੈਮ, ਉਹਨਾਂ ਨੇ ਕੋਟਾ ਵੀ ਘਟਾਤਾ, ਤਾਂ ਵੀ ਤੁਸੀਂ ਕਹਿ ਰਹੇ ਹੋ ਪੋਜ਼ਿਟਿਵਿਟੀ ਆ। ਸੋ ਪੋਜ਼ਿਟਿਵਿਟੀ ਸਟੂਡੈਂਟਸ ਦੇ ਵਿੱਚ ਹੈਗੀ ਆ, ਕਿਉਂਕਿ ਮੈਂ ਦੇਖ ਰਹੀ ਹਾਂ, ਮੈਂ ਰੋਜ਼ ਲਾਈਵ ਕਰਦੀ ਹਾਂ, ਸਟੂਡੈਂਟਸ ਦੀ ਅੱਜ ਵੀ ਜਿਹੜੀ ਫਰਸਟ ਪ੍ਰੈਫਰੈਂਸ ਬਣੀ ਹੋਈ ਹੈ, ਉਹ Canada ਹੀ ਹੈ। ਔਰ ਪੋਜ਼ਿਟਿਵ ਮਾਹੌਲ ਕਿੱਦਾਂ ਵਾ? ਇੱਕ ਤਾਂ ਪਹਿਲੇ ਮਾਸਟਰ ਪ੍ਰੋਗਰਾਮ ਨੂੰ ਲੈ ਕੇ ਜਿਹੜੀ ਨਵੀਂ ਅਪਡੇਟ ਸੀਗੀ ਕਿ ਮਾਸਟਰਸ ਜਾਂ ਤੁਸੀਂ ਕਰਨ ਜਾ ਰਹੇ ਹੋ ਤਾਂ ਤੁਹਾਡਾ ਫੈਮਿਲੀ ਤੁਹਾਡੇ ਨਾਲ ਜਾਏਗੀ, ਪਲੱਸ ਤੁਹਾਨੂੰ ਪਾਲ Letter ਦੀ ਜ਼ਰੂਰਤ ਨਹੀਂ ਹੈ, ਮੀਨਸ ਕਿ ਈਜ਼ੀ ਪ੍ਰੋਸੈਸ ਆ, ਕਿ Canada ਵੀ ਚਾਹੁੰਦਾ ਹੈ ਕਿ Time ਸਿਰ ਮਾਸਟਰ ਪ੍ਰੋਗਰਾਮਸ ਲਈ ਸਟੂਡੈਂਟਸ ਆਉਣ। ਉਸ ਤੋਂ ਬਾਅਦ ਜਿਹੜੇ ਡਾਕਟਰੇਟ ਕਰਨ ਆਉਣਗੇ, ਉਹਨਾਂ ਦਾ ਚੌਦਾਂ ਵੀਕ, ਸੌਰੀ, ਚੌਦਾਂ ਡੇਜ਼ ਦੇ ਵਿੱਚ ਵੀਜ਼ਾ ਗ੍ਰਾਂਟ ਕੀਤਾ ਜਾਏਗਾ, Processing Time ਈਜ਼ੀ ਕਰਤਾ ਵਾ। ਸੋ ਇੱਕ ਪੋਜ਼ਿਟਿਵ ਪੋਜ਼ਿਟਿਵ ਕਹਿ ਸਕਦੇ ਆ, ਇੱਕ ਅਪਡੇਟ ਹੈਗੀ ਆ ਜਾਂ ਪੋਜ਼ਿਟਿਵ ਸਟੇਟਮੈਂਟ ਹੈਗੀ ਆ। ਉਸ ਤੋਂ ਬਾਅਦ ਸਟੂਡੈਂਟਸ, ਮੈਂ ਜੋ ਚੀਜ਼ ਦੇਖ ਰਹੀ ਹਾਂ, ਦੋ ਹਜ਼ਾਰ ਪੱਚੀ ਪੰਜ ਦੇ ਵਿੱਚ ਅਗਰ ਆਪਾਂ ਦੇਖੀਏ ਜਾਂ ਚੌਵੀ ਦੇ ਵਿੱਚ, ਤਾਂ ਸਟੂਡੈਂਟਸ ਨਵੇਂ ਪੈਰਾਮੀਟਰਸ ਨੂੰ ਮੰਨਣ ਲਈ ਹੀ ਤਿਆਰ ਨਹੀਂ ਸੀ। ਬਟ ਜਦੋਂ ਸਟੂਡੈਂਟਸ ਦੇ ਦੋ ਹਜ਼ਾਰ ਪੱਚੀ ਦੇ ਵਿੱਚ ਐਪਲੀਕੇਸ਼ਨਸ ਨਵੇਂ Rules ਦੇ ਅਕੋਰਡਿੰਗ ਲਗਾਈਆਂ, ਮੀਨਸ ਕਿ ਉਹਨਾਂ ਨੇ ਫੰਡਿੰਗ ਵੀ ਦਿਖਾਈ, ਉਹਨਾਂ ਨੇ ਡਿਗਰੀ ਪ੍ਰੋਗਰਾਮ ਜਾਂ ਪ੍ਰੋਗਰਾਮ ਤੇ ਆਪਣਾ ਪੂਰਾ ਫੋਕਸ ਕੀਤਾ, ਫੁੱਲ ਜੀਆਈਸੀ ਪੇ ਕੀਤੀ, ਫੁੱਲ ਫੀ ਪੇ ਕੀਤੀ, ਔਰ ਉਹਨਾਂ ਨੂੰ ਇੱਕ ਸਮਝ ਆ ਗਈ ਕਿ ਪ੍ਰੋਫਾਈਲ ਕਿੱਦਾਂ ਦੀ Canada ਚਾਹੁੰਦਾ, ਮੀਨ ਸੱਤਰ ਅੱਸੀ ਪਰਸੈਂਟ ਮਾਰਕਸ ਹੋਣੇ ਚਾਹੀਦੇ ਆ, ਆਇਲਸ ਤੁਹਾਡੇ ਸੱਤ ਜਾਂ ਛੇ, not less than six point five, not less than six ਹੋਣੇ ਚਾਹੀਦੇ। ਪੰਜ ਪੁਆਇੰਟ ਪੰਜ ਵਾਲਾ ਤਾਂ ਟ੍ਰੈਂਡ ਹੀ ਖਤਮ ਹੋ ਗਿਆ, ਸਟੂਡੈਂਟ ਨੂੰ ਵੀ ਸਮਝ ਆ ਗਿਆ। ਸੋ ਉਹਦੇ ਵਿੱਚ ਕੀ ਹੋਇਆ? ਰਿਜ਼ਲਟਸ ਵੀ ਆਏ ਆ। ਸੋ ਅੱਛੇ ਪ੍ਰੋਫਾਈਲਸ ਦੇ ਦੋ ਹਜ਼ਾਰ ਛੱਬੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਰਿਜ਼ਲਟਸ ਆਏ ਆ। ਸੋ ਹੁਣ ਦੋ ਹਜ਼ਾਰ ਛੱਬੀ ਦੀ ਨਾ ਸਟੂਡੈਂਟ ਪਹਿਲੇ ਪ੍ਰਿਪੇਅਰ ਆ, ਉਹਨੂੰ ਪਤਾ ਹੈ ਕਿ ਮੈਂ ਸੋਰਸ ਆਫ ਇਨਕਮ we parents ਦਾ ਦਿਖਾਣਾ, ਉਹਨੂੰ ਪਤਾ ਹੈ ਕਿ ਮੈਂ ਚਾਰ ਮਹੀਨੇ ਦੀ ਸਟੇਟਮੈਂਟ ਵੀ ਲਾਣੀ ਆ, ਮੈਂ ਫੰਡ ਵੀ ਲਾਣੇ ਆ। ਸੋ ਇਹ ਰੀਜ਼ਨ ਕਰਕੇ ਮੈਂ ਕਹਿ ਰਹੀ ਹਾਂ ਕਿ ਜਿਹੜੇ Profiles ਅੱਜ ਵੀ ਅੱਛੇ ਆ, ਉਹ ਡੈਫੀਨੇਟਲੀ ਇੱਕ ਪੋਜ਼ਿਟਿਵ ਐਟੀਟਿਊਡ ਦੇ ਨਾਲ ਆਪਣਾ ਦੋ ਹਜ਼ਾਰ ਛੱਬੀ ਇਨਟੇਕ ਕਰਨ। ਸਿਰਫ ਧਿਆਨ ਰੱਖਣ ਵਾਲੀਆਂ ਜਿਹੜੀਆਂ ਚੀਜ਼ਾਂ ਹੈਗੀਆਂ, Time ਸਿਰ ਐਪਲੀਕੇਸ਼ਨ ਲਗਾਓ, ਕਿਉਂਕਿ ਮਈ ਇਨਟੇਕ, ਸੈਪਟੈਂਬਰ ਇਨਟੇਕ ਜ਼ਿਆਦਾ ਦੂਰ ਨਹੀਂ ਆ। ਕੋਰਸ ਨੂੰ ਲੈ ਕੇ ਬਿਲਕੁਲ ਰੈਲੇਵੈਂਟ ਹੋਣਾ ਚਾਹੀਦਾ, ਉੱਥੇ ਤਾਂ ਤੁਸੀਂ ਇੱਕ ਪਰਸੈਂਟ ਵੀ ਕੰਪਰੋਮਾਈਜ਼ ਨਹੀਂ ਕਰਨਾ। ਐਸਓਪੀ ਤੇ Work ਕਰੋ, ਕਿਉਂਕਿ ਕੀ ਹੋਇਆ ਕਿ ਦੋ ਹਜ਼ਾਰ ਪੱਚੀ ਨੇ ਸਾਨੂੰ ਸਿਖਾਇਆ ਕਈ ਗਲਤੀਆਂ ਅਸੀਂ ਕੀਤੀਆਂ, ਕਿਉਂ ਵੀਜ਼ੇ ਨਹੀਂ ਆਏ, ਔਰ ਉਹ ਚੀਜ਼ਾਂ ਤੋਂ ਹੁਣ ਸਾਨੂੰ ਇੱਕ ਲੈਸਨ ਮਿਲ ਗਿਆ। ਤਾਂ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜੇ ਜੈਨੂਇਨ ਸਟੂਡੈਂਟਸ ਹੈਗੇ, ਔਰ ਇੱਕ ਹੋਰ ਚੀਜ਼ ਦੇਖੀ ਆ ਕਿ ਅੱਗੇ ਕੀ ਹੁੰਦਾ ਸੀ, ਬਹੁਤ ਫਾਈਲਸ Canada ਦੀਆਂ ਲੱਗ ਗਈਆਂ, ਸੋ ਫਾਈਲਸ ਵੀ ਤਾਂ ਲਿਮਿਟਿਡ ਹੋ ਗਈਆਂ ਵਾ। ਸੋ ਡੈਫੀਨੇਟਲੀ ਰਿਜ਼ਲਟਸ ਅੱਛੇ ਆਣਗੇ ਜਿਨ੍ਹਾਂ ਦੀ ਪ੍ਰੋਫਾਈਲ ਅੱਛੀ ਹੈ ਔਰ ਜਿਹੜੇ ਸਾਰੇ ਆਪਣੇ ਪੈਰਾਮੀਟਰਸ ਮੀਟ ਕਰਨਗੇ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਦੇ ਉੱਪਰ ਤੁਸੀਂ ਟੈਲੀਫੋਨ ਕਾਲ ਕਰ ਸਕਦੇ ਹੋ ਔਰ ਟੈਲੀਫੋਨ ਕਰਕੇ ਤੁਸੀਂ ਕੋਈ ਵੀ ਤੁਹਾਨੂੰ ਕਨਫਿਊਜ਼ਨ ਹੈ, ਕਿਸੇ ਤਰ੍ਹਾਂ ਦੀ ਵੀ ਤੁਸੀਂ ਜਾਣਕਾਰੀ ਚਾਹੁੰਦੇ ਹੋ ਜਾਂ ਕੋਈ ਕਲੈਰਿਟੀ ਚਾਹੁੰਦੇ ਹੋ, ਤੇ ਆਪਣਾ ਹਰ ਸ਼ੰਕਾ ਦੂਰ ਕਰੋ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਵਿਦਿਆਰਥੀਆਂ ਵੱਲੋਂ ਵੀ ਕਿਸੇ ਤਰ੍ਹਾਂ ਦੀ ਗਲਤੀ ਨਹੀਂ ਹੋਣੀ ਚਾਹੀਦੀ ਕੋਰਸ ਦੇ ਸਿਲੈਕਸ਼ਨ, ਫੀਸਾਂ ਦੇ ਸਬੰਧ ਚ ਸਮਝਣ ਦੇ ਵਿੱਚ ਜਾਂ ਤੁਸੀਂ ਕਿਹੜੇ ਕੋਰਸ 'ਚ ਜਾਣਾ ਹੈ। ਸੋ ਕਿਸੇ ਤਰ੍ਹਾਂ ਦੀ ਗਲਤੀ ਨਹੀਂ ਹੋਏਗੀ ਤੇ ਸਕਸੈਸ ਰੇਟ ਦੇ ਚਾਂਸਸ ਹੋਰ ਵਧਣਗੇ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਨੇੜੇ ਦੇ ਦਫ਼ਤਰ 'ਚ ਵਿਜ਼ਿਟ ਕਰੋ ਜਾਂ ਤੁਸੀਂ ਟੈਲੀਫੋਨ ਦੇ ਜ਼ਰੀਏ ਸਮਾਂ ਲੈ ਕੇ ਮਿਲੋ। ਤੁਸੀਂ ਆਨਲਾਈਨ ਵੈਬਸਾਈਟਸ ਦੇ ਜ਼ਰੀਏ ਵੀ ਈਮੇਲ ਕਰਕੇ ਆਪਣੇ ਸਵਾਲਾਂ ਦੇ ਜਵਾਬ ਲੈ ਸਕਦੇ ਹੋ ਔਰ ਤੁਸੀਂ ਕਿਸੇ ਵੀ ਹਿੱਸੇ ਚੋਂ ਦੇਸ਼ ਦੇ ਅਪਲਾਈ ਕਰ ਸਕਦੇ ਹੋ। Thank you so much.